ਔਰ ਜਿੱਥੇ ਅੱਜ ਪਹਿਲੇ ਪੜਾਅ ਦੀ ਸੰਪੂਰਨਤਾ ਹੋਈ ਹੈ ਸੰਗਤ ਜੀ ਉਥੇ ਕੱਲ 13 ਤਰੀਕ ਤਖਤ ਸ੍ਰੀ ਕੇਸਗੜ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਪਾਵਨ ਪੀਤਰ ਧਰਤੀ ਤੇ ਠੀਕ 9:30 10 ਵਜੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਔਰ ਦੂਜੇ ਪੜਾਅ ਦੀ ਆਰੰਭਤਾ ਹੋਵੇਗੀ ਜਿਨ੍ਹਾਂ ਦੇ ਭੋਗ 15 ਤਰੀਕ ਸਵੇਰੇ ਤਕਰੀਬਨ 9 ਵਜੇ ਦੇ ਨਾਲ ਪਾਏ ਜਾਣਗੇ ਔਰ ਜਿਸ ਵਿੱਚ 3 ਦਿਨ ਹੀ ਮਹਾਨ ਗੁਰਮਤ ਸਮਾਗਮ ਹੋਣਗੇ ਜਿਨ੍ਹਾਂ ਵਿੱਚ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਹਜ਼ੂਰੀ ਰਾਗੀ ਜਥੇ ਕੀਰਤਨੀ ਜਥੇ ਢਾਡੀ ਜਥੇ ਪ੍ਰਚਾਰਕ ਸਿੰਘ ਤੇ ਕਵੀ ਜਨ ਸਾਰੀਆਂ ਸੰਗਤਾਂ ਨੂੰ ਹਰਜਸ ਕੀਰਤਨ ਤੇ ਗੁਰੂ ਦੇ ਇਤਿਹਾਸ ਤੋਂ ਜਾਣੂ ਕਰਵਾਉਣਗੇ ਔਰ ਉਥੇ ਹੀ 15 ਤਰੀਕ ਵਾਲੇ ਦਿਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਪੰਜ ਪਿਆਰੇ ਪੰਜ ਨਿਸ਼ਾਨਚੀ ਸਹਿਬਾਨਾਂ ਦੀ ਅਗਵਾਹੀ ਵਿੱਚ ਸਮੂਹ ਜਥੇਬੰਦੀਆਂ ਪ੍ਰਬੰਧਕਾ ਸਿੰਘ ਸਹਿਬਾਨਾਂ ਵੱਲੋਂ ਮਹੱਲੇ ਦੀ ਆਰਾਮਤਾ ਹੋਵੇਗੀ ਜਿਸ ਵਿੱਚ ਬੇਅੰਤ ਸੰਗਤਾਂ ਸਮੂਹਿਤ ਕਰਦੀਆਂ ਹਨ ਇਸ ਵਾਰ ਵੀ ਆਪ ਸਭ ਸੰਗਤਾਂ ਨੂੰ ਦਾਸਤ ਵੱਲੋਂ ਸਮੁੱਚੇ ਪ੍ਰਬੰਧ ਵੱਲੋਂ ਮਨਿਸਾ ਵੱਲੋਂ ਬੇਨਤੀ ਹੈ ਕਿ ਆਪਾਂ ਸਾਰਿਆਂ ਨੇ ਬੜੀ ਚੜ੍ਹਦੀ ਕਲਾ ਦੇ ਨਾਲ ਇਸ ਹੋਲੇ ਮਹੱਲੇ ਵਿੱਚ ਹਾਜ਼ਰੀਆਂ ਭਰਨੀਆਂ ਹਨ ਔਰ ਪ੍ਰੇਮ ਭਾਵਨਾ ਦੇ ਨਾਲ ਹੋਲੇ ਮਹੱਲੇ ਵਿੱਚ ਹਾਜ਼ਰੀਆਂ ਭਰਨੀਆਂ ਨੇ ਔਰ ਇੱਕ ਦੂਜੇ ਨੂੰ ਪਰੇਸ਼ਾਨ ਨਹੀਂ ਕਰਨਾ ਸੰਗਤ ਜੀ ਸਿੱਖਾਂ ਦਾ ਜੀਵਨ ਐਸਾ ਹੋਇਆ ਕਰਦਾ ਜੇ ਆਪ ਖੜੇ ਆ ਦੂਸਰੇ ਵੱਲ ਦੇਖਣਾ ਵੀ ਕੋਈ ਬੈਠਾ ਤਾਂ ਨਹੀਂ ਉਹ ਵੀ ਮੇਰੇ ਕੋਲੇ ਆ ਜਾਵੇ ਤੇ ਇਹ ਜੇ ਪ੍ਰਸ਼ਾਦਾ ਛਕਿਆ ਆਪ ਛਕ ਰਿਹਾ ਦੂਜੇ ਨੂੰ ਦੇਖਣਾ ਵੀ ਉਹ ਕੋਈ ਭੁੱਖਾ ਤਾਂ ਨਹੀਂ ਰਹੇਗਾ ਉਹਨੂੰ ਪ੍ਰਸ਼ਾਦਾ ਦੇਣਾ ਇੱਕ ਦੂਜੇ ਨਾਲ ਪ੍ਰੇਮ ਭਾਵਨਾ ਦੇ ਨਾਲ ਹੀ ਹੋਲਾ ਮਨਾਉਣਾ ਜਿੰਨ ਪ੍ਰੇਮ ਕਿਓ ਇਨਹੀ ਪ੍ਰਾਪਾਇਓ ਜਿਹੜੀਆਂ ਸੰਗਤਾਂ ਪ੍ਰੇਮ ਰੱਖ ਕੇ ਭਾਵਨਾ ਰੱਖ ਕੇ ਇਹਨਾਂ ਸਮਾਗਮ ਵਿੱਚ ਹਾਜ਼ਰ ਹੋਣਗੀਆਂ ਸਤਿਗੁਰੂ ਜੀ ਕਹਿੰਦੇ ਉਹਨਾਂ ਨੇ ਪ੍ਰਮਾਤਮਾ ਦੀ ਵਾਹਿਗੁਰੂ ਦੀ ਪ੍ਰਾਪਤੀ ਕਰ ਲੈਣੀ ਹੈ ਆਓ ਬੜੇ ਪ੍ਰੇਮ ਭਾਵਨਾ ਦੇ ਨਾਲ ਆਪਾਂ ਸਾਰੇ ਹੋਲਾ ਮਹੱਲਾ ਬਣਾਈਏ ਦਾਸ ਵੱਲੋਂ ਸਾਡੇ ਸਮੁੱਚੇ ਪ੍ਰਬੰਧ ਵੱਲੋਂ ਆਪ ਸਭ ਸੰਗਤਾਂ ਨੂੰ ਹੋਲੇ ਮਹੱਲੇ ਦੀਆਂ ਬਹੁਤ-ਬਹੁਤ ਵਧਾਈਆਂ ਪੱਤਰਕਾਰ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਕਿਉਂਕਿ ਸੰਗਤ ਜੀ ਅਸੀਂ ਇੱਥੇ ਬੈਠੇ ਆਪ ਜੀ ਦੂਰ ਦਰੇਡੇ ਵਿਦੇਸ਼ਾਂ ਵਿੱਚ ਬੈਠੇ ਹੋ ਇਹ ਬੜੀ ਮੁਸ਼ਕਲਤ ਕਰਕੇ ਇਥੇ ਦੀ ਜੋ ਅਪਡੇਟ ਹੈ ਆਪ ਤੱਕ ਪਹੁੰਚਾਉਂਦੇ ਹਨ ਸਮਾਗਮਾਂ ਦੇ ਦਰਸ਼ਨ ਕਰਾਉਂਦੇ ਹਨ ਸਤਿਗੁਰੂ ਜੀ ਕਿਰਪਾ ਕਰਨ ਸਭਨਾਂ ਦੇ ਸਿਹਸੇ ਮੇਰ ਪ੍ਰਿਆਤ ਰੱਖਣ ਚੜ੍ਹਦੀ ਕਲਾ ਦੀ ਦਾਤ ਬਖਸ਼ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅੱਜ ਜੋ ਖਾਲਸਾ ਪੰਥ ਦੇ ਕੌਮੀ ਤਿਹਾੜੀ ਖਾਲਸਾ ਪੰਥ ਦੀ ਅੰਤ ਸ਼ਾਂ ਦੇ ਪ੍ਰਤੀਕ ਖੋਲਾ ਮਹੱਲਾ ਦੇ ਮਹਾਨ ਪੁਰਬਾਂ ਦੀ ਜਿਹੜੀ ਅਰੰਭਤਾ ਸ਼੍ਰੀ ਕੀਰਤਪੁਰ ਸਾਹਿਬ ਤੋਂ ਹੋਈ ਹੈ ਇਹ ਜੋ ਹੋਲਾ ਮਹੱਲਾ ਦੇ ਪੁਰਬ ਦੋ ਹੀ ਸੰਗਤਾਂ ਚ ਮਨਾਏ ਜਾਂਦੇ ਆ ਪਹਿਲਾ ਪੜਾ ਕੀਰਤਪੁਰ ਸਾਹਿਬ ਵਿਖੇ 10 ਤਰੀਕ ਨੂੰ ਜੋ ਖੰਡ ਪੁਰ ਸਾਹਿਬ ਰਾਕੇ ਰੰਗ ਗਿੱਤੇ ਗਏ ਸਨ ਅੱਜ ਉਹਨਾਂ ਦੇ ਭੋਗ ਪਏ ਆ ਇਸ ਮੌਕੇ ਤੇ ਜੋ ਸੰਗਤਾਂ ਉਹਦੀ ਗਿਣਤੀ ਸ਼ਾਮਲ ਹੋਈਆਂ ਮੈਂ ਸਭੁੱਝੀਆਂ ਸੰਗਤਾਂ ਨੂੰ ਜਿੱਥੇ ਇਸ ਪਾਵਨ ਪੁਰਬ ਦੇ ਇਤਿਹਾਸ ਦਿਹਾੜੇ ਦੀ ਬਹੁਤ-ਬਹੁਤ ਵਧਾਈ ਦਿੰਨਾ ਉੱਥੇ ਕੱਲ ਤੋਂ ਤੇਰਾਤੀ ਤੋਂ ਜੋ ਗੋਲਾ ਮਹੱਲਾ ਉਹ ਸ੍ਰੀ ਲੰਕੋਰ ਸਾਹਿਬ ਦੀ ਤਰਤੀ ਤੋਂ ਆਰੰਭ ਹੋਣ ਜਾ ਰਿਹਾ ਕੱਲ ਸਵੇਰੇ 9 ਵਜੇ ਸ੍ਰੀ ਖੰਨਪੁਰ ਸਾਹਿਬ ਦੇ ਭੋਗ ਜਿਹੜੇ ਆ ਉਹ ਰੱਖੇ ਜਾਣਗੇ ਅਤੇ 15 ਤਰੀਕ ਨੂੰ ਜਿੱਥੇ ਸਵੇਰੇ ਖੰਨਪੁਰ ਸਾਹਿਬ ਦੇ ਭੋਗ ਪਹਿਣਗੇ ਉੱਥੇ ਸ਼ਸਤਰਾਂ ਦੇ ਦਰਸ਼ਨਾਂ ਤੇ ਮਹਾਨ ਗੁਰਮਤ ਸਮਾਗਮ ਚੱਲਣਗੇ ਇਹ ਗੁਰਮਤ ਸਮਾਗਮ 3 ਦਿਨ ਹੀ ਲਗਾਤਾਰ 13 14 ਤੇ 15 ਤੱਕ ਨੂੰ ਹੋਣੇ ਆ ਅਤੇ 15 ਤੱਕ ਨੂੰ ਪਰ 12 ਵਜੇ ਤੱਕ ਸ੍ਰੀ ਕੇਸਗਰ ਸਾਹਿਬ ਤੋਂ ਅਰਦਾਸ ਬੇਨਤੀ ਕਰਕੇ ਜੋ ਮਹੱਲੇ ਦੀ ਰੰਗਤਾ ਹੋਵੇਗੀ ਜੋ ਸਾਰੇ ਨਗਰਾਂ ਵਿੱਚ ਦੀ ਹੁੰਦਾ ਹੋਇਆ ਮਹੱਲਾ ਜਿਹੜਾ ਅਖੀਰ ਤੱਕ ਕੇਸਗਰ ਸਾਹਿਬ ਹੀ ਆਉਂਦਾ ਅਤੇ ਨਾਲ ਜੋ ਨਿਹੰਗ ਸਿੰਘ ਫੌਜਾ ਉਹ ਉਸ ਮੌਕੇ ਤੇ ਸ਼ਸਤਰਾਂ ਦੇ ਘੋੜਸਵਾਰੀ ਦੇ ਜੈਬਾਜੀ ਦੇ ਇਹ ਸਾਰੇ ਮਹਾਨ ਜਿਹੜੇ ਉਹਨਾਂ ਦੇ ਜੋ ਸ਼ਸਤਰ ਸਾਨੂੰ ਤਰਗੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਖਸ਼ਿਸ਼ ਕੀਤੇ ਜਿਸ ਦੀ ਖਾਤਰੇ ਸੰਦੂਲੇ ਮਹਲੇ ਦੀ ਰਮਤਾ ਕੀਤੀ ਗਈ ਸੀ ਉਹਨਾਂ ਦੇ ਜੋਰ ਹੈ ਉਹ ਉੱਥੇ ਜੋ ਚਰਨਗੰਗਾ ਸਟੇਡੀਅਮ ਦੇ ਵਿੱਚ ਜਿਹੜੇ ਉੱਥੇ ਹੋਣਗੇ ਸੰਗਤਾਂ ਨੂੰ ਬੇਨਤੀ ਹੈ ਕਿ ਆਪਾਂ ਜਿੱਥੇ ਤੁਹਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਰਵਾਰ ਪਰਾਂ ਨੂੰ ਯਾਦ ਕਰਦੇ ਹਾਂ ਉੱਥੇ ਇਹਦਾ ਮਹਾਨ ਪੁਰਬਾ ਤੇ ਸ਼ਾਮਲ ਹੋਈਏ ਅਤੇ ਇਸ ਗੱਲ ਦਾ ਜ਼ਰੂਰ ਸਿਧਾਂਤ ਰੱਖਿਏ ਕਿ ਇਸ ਮੌਕੇ ਤੇ ਇਹ ਜਿਹੜਾ ਤਿਉਹਾਰ ਹੈ ਉਹ ਆਮ ਮੇਲੇ ਵਰਗਾ ਮੇਲਾ ਨਹੀਂ ਬਲਕਿ ਤਾਨਗੁਰ ਗੋਬਿੰਦ ਸਿੰਘ ਮਹਾਰਾਜ ਜੀ ਨੇ ਇੱਥੋਂ ਤਿਆਰੀ ਕੀਤੀ ਅਤੇ ਖੀਰ ਤੇ ਸਾਡੀ ਖਾਤਰ ਆਪਣਾ ਪਰਿਵਾਰ ਵਾਰਿਆ ਸਰਬੰਸ ਵਾਰਿਆ ਅਤੇ ਇੱਥੋਂ ਚੱਲ ਕੇ ਬਹੁਤ ਵੱਡੀ ਜੰਗ ਉਹਨਾਂ ਨੇ ਪਹਿਲਾਂ ਚਮਕੌਰ ਦੀ ਜੰਗ ਖਤਰਾਂੇ ਦੀ ਢਾਬ ਤੱਕ ਮੁਕਸਰ ਤੱਕ ਬਹੁਤ ਵੱਡੀ ਜੰਗ ਲੜੀ ਉਸ ਦ੍ਰਿਆਣ ਜਿੱਥੇ ਸਾਡੇ ਛੋਟੇ ਸ਼ਹਿਬਜ਼ਾਦੇ ਬਾਬਾ ਜੂਰਾਵਰ ਸਿੰਘ ਬਾਬਾ ਫਤਿਹ ਸਿੰਘ ਜੀ ਦੀ ਸ਼ਹਾਦਤ ਵੀ ਇੱਥੇ ਹੋਏ ਉੱਥੇ ਵੱਡੇ ਸ਼ਹਿਬਜ਼ਾਦੇ ਬਾਬਾ ਜੀਤ ਸਿੰਘ ਜੀ ਬਾਬਾ ਤੁਹਾਰ ਸਿੰਘ ਦੀ ਚਮਕੌਰ ਵਿਖੇ ਸ਼ਹੀਦ ਹੋਏ ਅਤੇ ਅਰਗੰਤ ਸਿੰਘ ਜਿਹੜੇ ਉਹਨਾਂ ਨੇ ਸ਼ਹੀਦੀਆਂ ਪਾ ਕੇ ਇਸ ਖਾਲਸਾ ਪੰਥ ਦੀ ਆਣ ਤੇ ਸ਼ਾਨ ਨੂੰ ਅਤੇ ਗੇਸਰੀ ਦੀ ਸ਼ਾਨ ਨੂੰ ਉਹਨਾਂ ਨੂੰ ਉੱਚਾ ਚੱਕਿਆ ਸੀ ਅਜਾ ਪੜ ਨੂੰ ਰੁਗੜਾ ਕੇ ਆਪਾਂ ਗੁਰੂ ਸਾਹਿਬ ਦੇ ਉਹਨਾਂ ਦਰਸ਼ਨ ਚੱਲ ਕੇ ਆਪਣੇ ਪੰਥ ਦੀ ਚੜ੍ਹਦੀ ਜਾਰੀ ਆਪਾਂ ਤਤਸਪਰ ਹੋਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ